ਸੰਦੀਪ ਸਿੰਘ ਸਿੰਘ ਸੰਦੀਪ ਸਿੰਘ ਕਿਹੜੇ ਪਿੰਡ ਦੇ ਰਹੇ ਹੋ ਬੁੱਗੀ ਬੁੱਗੀ ਸੰਦੀਪ ਸਿੰਘ ਅੱਜ ਜਿਹੜਾ ਹਾਸਾ ਹੋਇਆ ਮੌਤ ਹੋਈ ਹੈ ਇਹ ਕਿੰਦੀ ਮੌਤ ਹੋਈ ਹੈ ਕਿਵੇਂ ਹੋਇਆ ਸਾਰੀ ਲੋਕ ਇਹ ਮੇਰੀ ਮੰਮੀ ਹੈ ਅਲੀ ਰਾਤ ਕੋਈ ਬੰਦਾ ਕੁੱਟ ਮਾਰ ਕੇ ਆ ਗਿਆ ਕੌਨ ਸੀ ਬੰਦਾ ਕੋ ਮਤਲਬ ਪਤਾ ਨਹੀਂ ਉੱਥੇ ਬੰਦੇ ਦਾ ਦੱਸ ਦਿਆ ਜਨਾਨੀਆਂ ਦਾ ਦੱਸ ਨੇ ਰੋਡੇ ਪਿੰਡ ਦਾ ਵਾ ਮਨੀ ਮਨੀ ਹੈ ਹਾਂਜੀ ਮਨੀ ਕੌਣ ਆ ਕੀ ਕਿਕਰ ਕੀਤਾ ਨਹੀਂ ਇਹ ਨਹੀਂ ਜੀ ਪਤਾ ਕੀ ਕਰਾ ਤੇ ਤੁਸੀਂ ਘਰ ਰਹਿੰਦੇ ਸੀ ਉਸ ਵੇਲੇ ਨਹੀਂ ਜੀ ਅਸੀਂ ਤਾਂ ਉਹ ਕਰਾਈ ਇਹ ਲੱਗ ਰਹਿੰਦੇ ਨਹੀਂ ਮਮਾ ਦਾ ਕਰਾਇ ਤੇ ਰਹਿ ਰਹੀ ਸੀ ਜੀ ਇਕੱਲੇ ਰਹਿੰਦੀ ਸੀ ਇਕੱਲੇ ਰਹਿੰਦੀ ਸੀ ਕਰੋ ਤੋਂ ਇਕੱਲੇ ਰਹਿੰਦੇ ਸੀ ਉੱਥੇ ਇਹਨੂੰ ਹੋ ਗਏ 4-5 ਸਾਲ ਹੋ ਗਏ ਹੋਰ ਬਾਪਾ ਵਾਲੀ ਰਹਿੰਦੇ ਨਹੀਂ ਜੀ ਉਹ ਡੈਡੀ ਉਹਨਾਂ ਨਾ ਬੰਦ ਹੀ ਨਹੀਂ ਸੀਗੇ ਦਰੂ ਪੀਂਦਾ ਮੇਰਾ ਜੀ ਅੱਛਾ ਤੇ ਉਹ ਵੀ ਕੁੱਟਮਾਰ ਕਰਦਾ ਸੀ ਇਸੇ ਕਰਕੇ ਫਿਰ ਪਾਸੇ ਰਹਿਣ ਲੱਗ ਗਏ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਮਣੀ ਨਹੀਂ ਇਹਨਾਂ ਨੇ ਕੁੱਟਮਾਰ ਕੀਤੀ ਤੁਹਾਨੂੰ ਜੇ ਉੱਥੇ ਦੱਸ ਦੇ ਬੰਦੇ ਦੇ ਨਾਲ ਰਹਿਈ ਕਰਾਇ ਤੇ ਨਾਲ ਦੇ ਗਵਾਂਢੀ ਸੀ ਪਰਿਵਾਰ ਦਾ ਕੋਈ ਨਾ ਪਰ ਉੱਥੇ ਆਉਂਦਾ ਜਾਂਦਾ ਸੀਗਾ ਪਰਿਵਾਰ ਦਾ ਨਹੀਂ ਜੀ ਕੋਈ ਕਿਤੇ ਕਿਤੇ ਜਾ ਰਿਹਾ ਸੀਗਾ ਪਰ ਉਦੋਂ ਤਾਂ ਮम्मा ਹੀ ਨੇ ਇਕੱਲੇ ਉਹੀ ਰਹਿੰਦੇ ਸੀ ਹਾਂ ਜੀ ਇਹੀ ਰਹਿੰਦੇ ਸੀ ਕਿਵੇਂ ਗੁਜ਼ਾਰਾ ਕਿਵੇਂ ਚੱਲਦਾ ਸੀ ਡੇਢ ਜਾਂਦੀ ਸੀ ਡੇਢ ਜਾਂਦੀ ਸੀ ਹਾਂ ਜੀ ਕੰਮ ਕਰਦੇ ਸੀ ਮੇਰੇ ਟੰਡਾ ਤੋਂ ਉਹ ਤੋਂ ਸ਼ਾਕਾ ਮੰਡੀ ਦੇ ਉੱਤੇ ਛੱਤਾਂ ਛੱਕ ਗਈ ਉੱਥੇ ਸਾਰੇ ਬੰਦੇ ਕਹਿ ਰਹੇ ਆ ਉੱਥੇ ਉਹ ਉਹਨਾਂ ਨੇ ਦੇਖਿਆ ਵਾ ਨਾਲ ਅੰਦਰ ਬੈਠਾ ਵੀ ਦੇਖਿਆ ਵਾ ਮਣੀ ਕਸਰ ਨਾਲ ਥਰੋਡਿਆਂ ਦਾ ਹੀ ਮਣੀ ਨਾਲ ਕਿਦਾਂ ਦਾ ਸੰਪਰਕ ਹੈ ਕੀ ਕਹਿ ਸਕਦੇ ਆ ਅਸੀਂ ਉਹਨਾਂ ਨਾਲ ਅਸੀਂ ਲੱਗ ਰਹੇ ਨੇ ਆ ਇਹ ਲੱਗ ਰਹਿੰਦੇ ਸੀ ਕੋਈ ਜਿਵੇਂ ਗੱਲ ਸਾਹਮਣੇ ਆ ਰਹੀ ਹੈ ਕੋਈ ਇਹਨਾਂ ਦੇ ਮਣੀ ਦੇ ਨਾਲ ਕੋਈ ਰਿਲੇਸ਼ਨ ਨਹੀਂ ਸੀ ਹਾਂਜੀ ਜਿਵੇਂ ਹੁਣ ਰਹਿ ਰਹੇ ਆ ਕੱਲਾ ਫੇ ਹੋਣਗੇ ਹੋ ਸਕਦਾ ਵੱਡੀ ਗੱਲ ਨਹੀਂ ਹੈ ਵੀ ਮੈਂ ਖਬਰ ਲਾਈ ਇਹਨਾਂ ਡੈੱਡ ਬੋਡੀ ਲੈ ਕੇ ਆਏ ਹਾਂ ਹਸਪੀਟਲ ਕਿੱਥੋਂ ਜਾਂਦੀ ਹੈ ਕੀ ਸੰਦਾ ਮਾਮਲਾ ਹੈ ਇਹ ਵੀ ਡੈੱਡ ਬੋਡੀ ਅਜੀਤਵਾਲ ਤੋਂ ਲੈ ਕੇ ਜਾਂਦੀ ਹੈ ਜੀ ਇਹ ਜਿਹੜੀ ਮਰਨ ਵਾਲੀ ਹੈ ਤਾਂ ਨਾ ਹਰਪਾਲ ਕੌਰ ਹੈ ਜੀ ਹਰਪਾਲ ਕੌਰ ਦੇ ਘਰ ਜਿਹੜਾ ਨਿਗਰਦਾਰ ਸਿੰਘ ਹੈ ਜੀ ਇਹ ਬੁਗੀਪੁਰੇ ਸ਼ਾਦੀ ਸੂਆ ਸੀਗੀ ਜੀ ਬੁਗੀਪੁਰੇ ਤੇ ਇਹ ਤਿੰਨ ਲੜਕੇ ਜੀ ਤਿੰਨੇ ਸ਼ਾਦੀ ਸੂਰੇ ਇਹ ਥੋੜਾ ਘਰ ਵਾਲੇ ਦੇ ਨਾਲ ਘਰੇ ਸਕੂ ਰਾਂ ਕਰਕੇ ਤੇ ਇਹ ਆਪਦਾ ਇੱਥੇ ਜੀਤਵਾਲ ਆ ਕੇ ਕਿਰਾਏ ਤੇ ਰਹਿਣ ਲੱਗ ਗਏ ਜੀ ਇਹਦੇ ਫਿਰ ਕਿਸੇ ਲੜਕੇ ਨਾਂ ਮਣੀ ਨਾਮ ਦਾ ਕੋਈ ਮੁੰਡਾ ਰੋਡੇ ਪਿੰਡ ਦਾ ਦਸਲ ਮੁਤਾਬਕ ਉਹ ਦਿਨ ਕੋਈ ਇਸ ਮੰਦੇ ਦੇ ਹੋ ਗਏ ਜੀ ਤੇ ਕੱਲ ਉਹ ਲੜਕਾ ਜਿਹੜਾ ਕੱਲ ਇੱਥੇ ਘਰੇ ਇਹਦੇ ਕੋਲ ਆਇਆ ਸੀਗਾ ਜੀ ਤੇ ਰਾਤ ਜਿਹੜਾ ਉਹ ਇੱਥੇ ਰਿਹਾ ਇਹਦੇ ਕੋਲੇ ਜੀ ਤੇ ਸਵੇਰੇ ਜਿਹੜਾ ਪਤਾ ਲੱਗਿਆ ਟੈਲੀਫੋਨ ਆਇਆ ਵੀ ਐ ਕਰਕੇ ਲੇਡੀ ਜੀ ਦੀ ਡੈਥ ਹੋ ਗਈ ਹੈ ਤੇ ਅਗਲੀ ਕਾਰਵਾਈ ਜਿਹੜੀ ਚੱਲ ਰਹੀ ਹੈ ਜੀ ਇਹ ਜੀ 50 ਸਾਲ ਦੀ ਕਰੀ 50 ਸਾਲ ਤੇ ਮਣੀ ਨਾਲ ਕਰੋਂ ਦੇ ਅੰਦਰ ਲੇਤੀ ਮਣੀ ਹੈ तकरीबन ਢੇ ਸਾਲ ਤੋਂ ਲੱਗ ਰਹੀਦੀ ਹੈ ਜੀ ਉਦੋਂ ਤੋਂ ਹੀ तकरीबन ਮੰਨ ਲੈਂਦੇ ਆਂ ਆਪਾਂ ਜਦੋਂ ਉਹ ਵੱਖਰੀ ਰਹਿ ਰਹੀ ਹੈ ਆਦੇ ਪਰਿਵਾਰ ਤੋਂ ਤੇ ਮਣੀ ਕਿੱਥੋਂ ਦਾ ਰਹਿਣ ਵਾਲਾ ਮਣੀ ਰੋਡੇ ਪਿੰਡ ਦਾ ਜੀ ਹੁਣ ਕੀ ਤੁਹਾਡੇ ਵੱਲੋਂ ਕਾਰਵਾਈ ਸਾਡੇ ਵੱਲੋਂ ਅਗਲੀ ਕਾਰਵਾਈ ਜਿਹੜੀ ਹੈ ਅਮਲ ਤੇ ਲਿਆਂਦੀ ਜਾ ਰਹੀ ਹੈ ਜੀ ਤੇ ਇਹਦਾ ਕੋਈ ਪਤਾ ਲੱਗਾ ਵੀ ਕਿਸ ਤਰੀਕੇ ਨਾਲ ਜਿਹੜਾ ਹੈਗਾ ਕਤਲ ਜੀ ਨਹੀਂ ਇਹ ਨਹੀਂ ਜੀ ਹਜੇ ਉਹ ਤੋਂ ਕੋਈ ਪਤਾ ਲੱਗਾ ਪੋਸਟਮਾਰਟ ਰਿਪੋਰਟ ਤੋਂ ਤੁਹਾਡਾ ਪਤਾ ਲੱਗੂਗਾ ਵੀ ਕਿਸ ਤਰ੍ਹਾਂ ਦਾ ਕਤਲ ਹੋਇਆ ਜੀ 60 ਫੀਟ ਦੇ ਨਿ ਨਾਰਮਲ ਸੈੱਟ ਹੈ ਇਹ ਉਹ ਕੋਈ